ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋ ਪਸ਼ੂ ਵਿਖਾਉਣੇ ਆ ਤੁਹਾਨੂੰ, ਇੱਕ ਵੱਡੀ ਜਰਸੀ ਚੰਗੇ ਦੁੱਧ ਵਾਲੀ, ਇੱਕ ਕਾਲੀ ਵੱਛੀ ਕੱਦ ਕਾਠ ਵਾਲੀ, ਤਾਜੀ ਸੂਈ ਸਵਾਈ। ਮੁੱਲ ਜਾਇਜ਼ ਹੀ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ, ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ।
ਜੋੜਾ ਵਿਕਾਊ ਬਾਈ?
ਹਾਂ, ਜੋੜਾ ਵੀਰੇ, ਘਰ ਰਾਤ ਦੀ ਸੂਈ ਆ ਜਾਂਦੀ ਵੱਛੀ, ਚਾਰ ਦੰਦ ਦਾ ਮੂੰਹੋਂ, ਪਹਿਲਾ ਸੂਆ ਹੈ, ਚੌਗੀ ਵੱਛੀ, ਮੂੰਹੋਂ ਚਾਰ ਦੰਦ ਦਾ, ਮਗਰ ਵੀ ਵੱਛੀ ਆ।
ਠੀਕ ਹੈ। ਚ ਚੌਗੀ। ਠੀਕ ਹੈ।
ਤੇ ਆਪਣੇ ਕੋਲ ਜਾਂਦੀ ਦੋ ਕੁ ਘੰਟੇ ਹੋਏ ਆਈ ਨੂੰ, ਅਗਲੇ ਨੇ ਦੱਸਿਆ ਵੀ ਜੇਰ ਜੂਰ ਵਧੀਆ ਪਈ ਵੀ ਆ, ਤਸੱਲੀ ਵਾਲੇ ਥਾਂ ਲਈ ਆ ਜਾਂਦੀ।
ਕਿੰਨਾ?
ਆਪਾਂ ਤਿੰਨ ਕੁ ਕਿਲੋ ਬੋਲਾ ਜਾਂਦੀ ਕੱਢ ਕੇ। ਵੱਛੀ ਨੂੰ ਦੋ ਤਿੰਨ ਘੰਟੇ ਹੋਏ ਆਪਣੇ ਕੋਲੇ ਆਈ ਨੂੰ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਤੁਹਾਡੇ ਹਿਸਾਬ ਨਾਲ?
ਦੁੱਧ ਵੀਰੇ ਵੱਛੀ ਦੇ ਹਿਸਾਬ ਨਾਲ ਜਿਵੇਂ ਕੁਆਲਿਟੀ ਆ ਵੱਛੀ ਦੀ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆਉਣਾ ਚਾਹੀਦਾ। ਬਾਕੀ ਜਿਹੜੇ ਭੈਣ ਭਰਾ ਨੇ ਲੈਣੀ ਆ, ਉਹਨੇ ਆਪਦੀ ਸਮਝ ਨਾਲ ਲੈਣੀ ਆ। ਪਹਿਲਾ ਸੂਆ ਵੱਛੀ ਆ, ਤੁਹਾਨੂੰ ਵੀ ਪਤਾ ਵੀ ਗਾਂਹ ਵੀ ਵਾਧੇ ਵਾਲੀ ਚੀਜ਼ ਹੈ।
ਸਹੀ ਹੈ ਦੋਸਤੋ।
ਹਾਂ, ਜਿਵੇਂ ਮਰਜ਼ੀ ਬਹਿ ਜਾਓ ਥੱਲੇ ਜੀ, ਆਖੇ ਤਾਂ ਧਾਰਾਂ ਵੀ ਮਾਰ ਦੇਣਾ ਤੇ ਨਹੀਂ ਤਾਂ ਐਂ ਨਹੀਂ ਗੱਲ ਕੋਈ ਲੈ।
ਠੀਕ ਹੈ।
ਹਾਂ, ਕੂਨੀ ਵੱਛੀ ਆ ਪੂਰੀ ਬਰਫ ਵਰਗੀ ਠੰਡੀ ਲੈ।
ਸੀਲ ਸਾਊ ਫੁੱਲ ਹੈ।
ਹਾਂ, ਧਾਰਾਂ ਆਪਾਂ ਨਹੀਂ ਚੱਲ ਮਾਰਦੇ ਹਾਂ, ਕਾਹਨੂੰ ਮਾਰਨੀਆਂ।
ਹੂੰ, ਸਹੀ ਹੈ।
ਹਾਂ, ਥੱਲੇ ਦੁੱਧ ਜੱਜ ਨੂੰ ਪੂਰੀ ਕੂਨੀ ਆ, ਮਗਰ ਵੱਛੀ ਆ
ਹੂੰ, ਮਗਰ ਵੀ ਵੱਛੀ ਆ। ਆ ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਹੈ। ਕੱਲ ਰਾਤ ਦੀ ਬਾਈ ਕਹਿੰਦਾ ਸੂਈ ਆ, ਦੋ ਕੁ ਘੰਟੇ ਹੋਏ ਆ ਬਾਈ ਕਹਿੰਦਾ ਆਪਣੇ ਘਰੇ ਲਿਆਂਦੀ ਨੂੰ। ਤਿੰਨ ਕਿਲੋ ਅਗਲੇ ਦੇ ਘਰੋਂ ਬਾਈ ਕਹਿੰਦਾ ਬੌਲੀ ਚੋ ਕੇ ਲਈ ਆ ਆਪਾਂ। ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ।
ਪੂਰੀ ਕੂਨੀ ਵੱਛੀ।
ਕਾਲੇ ਰੰਗ ਦੀ ਨਵਾਂ ਹਾਨ ਵੱਛੀ, ਭਲੂਣ ਵੈੜ, ਮੂੰਹ ਤੋਂ ਚਾਰ ਦੰਦ।
ਤੋਰ ਤੇ ਲੰਮੀ ਤੋਰ ਪੁੱਤ।
ਦੋਸਤੋ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ ਹੈ। ਹਵਾਨਾ ਬਹੁਤ ਸੋਹਣਾ, ਫੁੱਟਬਾਲ ਦੀ ਤਰ੍ਹਾਂ ਟਾਈਟ ਠੋਸ ਨਿੱਗਰ ਹਵਾਨਾ। ਵੱਛੀ ਵਜ਼ਨ ਵਾਲੀ ਆ, ਕੱਦ ਕਾਠ ਵਾਲੀ ਆ।
ਵੱਛੀ ਵੀਰੇ ਪੂਰੀ ਕੰਮ ਦੀ ਆ, ਸੀਲ ਸਲੱਗ ਵੱਛੀ ਪੂਰੀ ਕੰਮ ਦੀ, ਜਿਵੇਂ ਮਰਜ਼ੀ ਬਹਿ ਜਾ, ਉਹੋ ਜਿਹੀ ਨਹੀਂ ਗੱਲ। ਆਪਾਂ ਪਸ਼ੂ ਲੈਨੇ ਸੀਲ ਸਲੱਗ ਨਾਲ
ਹੂੰ ਦੋਸਤੋ, ਪਸ਼ੂ ਬਾਈ ਦੇ ਸਾਰੇ ਸੀਲ ਸਾਊ ਹੁੰਦੇ ਆ।
ਆ, ਬਿਨਾਂ ਨਿਆਣੇ ਤੋਂ ਕਿਹੜੀ ਲੱਗਣ ਦੇ ਤੂੰ ਪਲੂਣ ਹੱਥ।
ਹਾਂ,
ਹਾਂ, ਜਾਤ ਵਾਲੀਆਂ ਵੱਛੀਆਂ ਵੀਰੇ, ਉਹੋ ਜਿਹੀਆਂ ਨਹੀਂ ਇਹ।
ਸਹੀ ਗੱਲ ਆ। ਪਹਿਲੇ ਸੂਏ ਸੂਈ ਆ, ਦੁੱਧ ਬਾਈ ਦੱਸਦਾ ਸਤਾਰਾਂ ਅਠਾਰਾਂ ਕਿਲੋ ਖੁੱਲਾ ਪਿਆ ਜੂ।
ਛੱਡ ਦੇ ਲੰਮੀ ਪੁੱਤ।
ਕੱਦ ਕਾਠ ਵਾਲੀ, ਵਜਨ ਵਾਲੀ ਵੱਛੀ ਆ। ਬਾਕੀ ਜੇ ਏਡੀ ਵੱਛੀ ਸਤਾਰਾਂ ਅਠਾਰਾਂ ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਬਾਕੀ ਬਾਈ ਕਹਿੰਦਾ ਜਿਹਦੇ ਪਸੰਦ ਆਊ, ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਅਸੀਂ ਕਿੰਨਾ ਦੁੱਧ ਚੋਲਾਂਗੇ।
ਮਗਰ ਵੀ ਵੱਛੀ ਆ ਵੀਰੇ, ਕੁਆਲਿਟੀ ਵਾਲੀ ਆ। ਬੂਥੀ ਬਾਥੀ ਵਿਖਾ ਦੇ ਵੱਛੀ ਦੀ, ਕਿੰਨੀ ਸ਼ਕੀਨ ਵਾਲਾ।
ਹੂੰ
ਬੂਥੀ ਬਾਥੀ ਵੇਖ ਲਾ ਵੱਛੀ ਦੀ, ਬਰੀਡ ਕਿੰਨੀ ਚੰਗੀ ਵੱਛੀ ਦੀ, ਗਾਂ ਨੂੰ ਵੀ ਵਾਧੇ ਵਾਲੀ ਚੀਜ਼ ਹੈ।
ਹੂੰ ਮੂੰਹ ਸਹੀ ਆ ਦੋਸਤੋ, ਮੂੰਹ ਮੱਥੇ ਦੀ ਵੀ ਸੋਹਣੀ ਆ। ਕੋਈ ਪੰਜ ਸੱਤ ਸੂਵੇ ਕਰਮ ਵਾਲੀ ਵਧੀਆ ਦੁੱਧ ਪਿਆਊਗੀ। ਨਵਾਂ ਹਾਣ ਵੱਛੀ ਆ, ਮਗਰ ਵੀ ਵੱਛੀ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ।
ਬਾਕੀ ਮਗਰ ਵੀ ਵੱਛੀ ਆ ਵੀਰੇ। ਹਾਂ,
ਵੈੜ ਤੁਸੀਂ ਪੈਸੇ ਦੇ ਕੇ ਖਰੀਦ ਲੈ ਲੈਣੀ ਆ ਤੇ ਮਗਰ ਵੱਛੀ ਫ੍ਰੀ ਦੀ ਤਿਆਰ ਹੋ ਜੂ। ਜੇ ਵੱਛਾ ਹੁੰਦਾ ਲੈ ਜਾਣਾ ਫਿਰ ਵੀ ਨਾਲ ਪੈਣਾ ਸੀ, ਪਰ ਫੀਮੇਲ ਕਫ ਬਛੜੀ ਵੱਡੀ ਵਜਨ ਵਾਲੀ, ਮੁੱਲ ਜਾਇਜ਼ ਆ ਬਾਈ।
ਮੁੱਲ ਜਾਇਜ਼ ਆ ਵੀਰੇ, ਤੈਨੂੰ ਪਤਾ ਆਪਣਾ ਰੂਟੀਨ 'ਚ ਮਾਲ ਆਉਂਦਾ। ਪਰਸੋਂ ਆਪਾਂ ਵੀਡੀਓ ਪਾਈ ਸੀ, ਉਹ ਵੀ ਆਪਣਾ ਸਾਰਾ ਮਾਲ ਹੋ ਗਿਆ, ਕਿਉਂਕਿ ਨਿੱਤ ਹੀ ਨਿੱਤ ਆਉਂਦੇ ਦੋ ਆਪਾਂ ਵੇਚਣ ਦੀ ਕਰਦੇ ਹੁੰਦੇ, ਆਪਾਂ ਬਾਹਲਾ ਲਾਲਚ ਨਹੀਂ ਕਰਦੇ ਹੁੰਦੇ।
ਹੂੰ
ਮੁੱਲ ਕਰਾਉਣ ਨੂੰ ਤਾਂ ਵੀਰੇ ਪੈਂਹਠ ਕਰਾ ਲਾ, ਭਲਾ ਸੱਤਰ ਕਰਾ ਲਾ, ਲੋਕ ਕਰੀ ਜਾਂਦੇ, ਇਹੋ ਜਿਹੀ ਵੱਛੀ ਦਾ ਮੁੱਲ ਆ ਕੋਈ?
ਸਹੀ ਆ। ਹੂੰ
ਆਪਾਂ ਵੱਛੀ ਦੇ ਦਾਂਗੇ ਚੁਰੰਜਾ ਹਜ਼ਾਰ ਦੀ, ਭੈਣ ਭਰਾ ਦਾ ਮਾਣ ਜ਼ਰੂਰ ਕਰਾਂਗੇ ਵਿੱਚੋਂ।
ਸਹੀ ਆ।
ਹਾਂ,
ਦੋਸਤੋ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਭਾਵੇਂ ਪੈਂਹਠ ਹਜ਼ਾਰ ਕਰਾ ਲਓ, ਲੋਕੀ ਕਰੀ ਜਾਂਦੇ ਆ, ਪਰ ਆਪਾਂ ਚੁਰੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਆ। ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਵੀ ਬਾਈ ਕਹਿੰਦਾ ਕਰੂੰ। ਜਰ ਠੀਕ ਹੈ।
ਪੂਰੀ ਕੰਮ ਦੀ ਵੱਛੀ ਆ ਯਾਰ ਵੀਰੇ।
ਜਰਸੀ ਬਾਈ?
ਇਹ ਜਰਸੀ ਵੀਰੇ ਪੰਜਾਬ ਵਾਲੀ ਜਰਸੀ ਆ, ਆਪਾਂ ਲੋਕਲ ਹੀ ਲਈ ਆ ਬੰਦਿਆਂ ਤੋਂ।
ਠੀਕ ਹੈ, ਠੀਕ ਹੈ,
ਤੇ ਜਰਸੀ ਦਾ ਜਾਂਦੀ ਰਿਕਾਰਡ ਇਹਦਾ ਬਾਈ ਤੇਈ ਕਿਲੋ ਦਾ ਆਪਾਂ ਨੂੰ ਦੱਸਿਆ, ਇੱਕ ਹਫ਼ਤਾ ਲੈਂਦੀ ਆ।
ਸਹੀ ਹੈ।
ਆਪਾਂ ਤਾਂ ਵੀਰੇ ਤੇਈ ਕਿਲੋ ਚੋਇਆ ਨਹੀਂ, ਠੀਕ ਆ।
ਹਾਂ,
ਮੈਂ ਵਾਰ-ਵਾਰ ਆਪਾਂ ਤਾਂ ਵੀਡੀਓ 'ਚ ਇਹ ਕਹਿੰਦੇ ਹੁੰਦੇ ਆ ਵੀ ਆਪਦੀ ਸਮਝ ਨਾਲ ਲਓ, ਜਿਵੇਂ ਸਾਨੂੰ ਅਗਲਾ ਦੱਸਦਾ ਸੀ ਉਹਨਾਂ ਦੁੱਧ ਦੱਸਣਾ ਤੇ ਉਹੀ ਅਸੀਂ ਸੂਆ ਦੱਸਣਾ।
ਸਹੀ ਹੈ, ਸਹੀ ਹੈ।
ਦੁੱਧ ਤੁਸੀਂ ਸਮਝ ਨਾਲ ਆਪਦੀ ਨਾਲ ਲੈ ਲਾ ਵੀ ਚੋ ਸਕਦੇ ਆ ਕਿ ਨਹੀਂ ਚੋ ਸਕਦੇ।
ਹੂੰ
ਤੇ ਵੱਛੀ ਦੀਆਂ ਢਿੱਲਾਂ ਢੁੱਲਾਂ ਵਿਖਾ ਦੇ, ਕਿੱਡਾ ਲੇਵਾ ਦੇਣਾ ਚਾਹੀਦਾ ਵੱਛੀ ਨੂੰ, ਲੇਵੇ ਝੋਲੀ ਦੇ ਹਿਸਾਬ ਨਾਲ ਕਿੰਨੀ ਝੋਲੀ ਆ, ਲਿਟ ਕੇ ਸੂਗੀ ਵੱਛੀ।
ਹੂੰ ਦਿਨ ਕਿੰਨੇ ਲੈ ਜੂ?
ਦਿਨ ਵੀਰੇ ਇੱਕ ਹਫ਼ਤਾ ਪਿਆ ਇਹਦਾ, ਜਾਣੀ ਅੱਸੂ ਦੇ ਘਰਾਂ 'ਚ ਹੀ ਵੜਨਾ ਇਹਨੇ, ਇੱਕ ਦੋ ਅੱਸੂ ਨੂੰ।
ਸਹੀ ਹੈ। ਹੂੰ ਸਹੀ ਹੈ।
ਹਾਂ, ਵੱਛੀ ਦੀ ਥਣ ਥੂਣ ਵੇਖ ਲੈ ਕਿੰਨਾ ਚੰਗਾ ਆ।
ਦੋਸਤੋ, ਚੜੇ ਅਸੂ ਬਾਈ ਕਹਿੰਦਾ ਨੇ ਸੂਣਾ, ਮਾਝਾ ਮੋਟਾ ਜਾਨ ਵਾਲਾ ਥਾਣ।
ਮਿਲਕ ਵੇਣ ਵਿਖਾ ਦੇ ਕਿੰਨੀ ਗੁੱਟ ਜਿੰਨੀ ਮੋਟੀ ਆ, ਚਾਰੇ ਪਾਸੇ ਨਾੜਾਂ ਨੂੜਾਂ ਵਹਿੜ ਦੇ ਪੂਰੇ ਦੁੱਧ ਵਾਲੀ ਆ।
ਹਾਂ, ਸਹੀ ਹੈ।
ਹਾਂ,
ਤੇਈ ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਦਿੱਤਾ ਪਿਛਲੇ ਸੂਏ। ਹਫਤੇ ਦੀ ਕੱਚੀ ਹੈ, ਲੋਕਲ ਵੱਛੀ ਲਈ ਹੈ, ਜਰਸੀ ਨਸਲ ਦੀ ਹੈ, ਕੱਦ ਕਾਠ ਵੱਡਾ ਹੀ ਹੈ, ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ,
ਹੜ ਦੇ ਉੱਤੇ ਰਸਾ ਰੁਸਾ ਭਲਾ ਇਹ ਵੀ ਨਹੀਂ ਗੱਲ ਕੋਈ,
ਮਿਲਕ ਵੇਨ ਗੁੱਟ ਜਿੰਨੀ ਮੋਟੀ ਸਟਰੋਂਗ ਆਉਂਦੀ ਆ, ਮੱਝ ਵਾਲਾ ਮੋਟਾ ਜਾਨ ਵਾਲਾ ਥਾਣ ਆ।
ਜਿਵੇਂ ਮਰਜ਼ੀ ਬਹਿ ਜੀ ਯਾਰ ਵੀਰੇ, ਥੱਲੇ ਦਾ ਥਣ ਵੇਖ ਜਾਣ ਵਾਲਾ।
ਹਾਂ
ਹਾਂ, ਸਿੱਟ ਦੇ ਭਲਾ ਰੱਸਾ ਉੱਤੇ ਸਿੱਟ ਦੇ, ਲੈ ਹੋ ਜਾ ਪਾਸੇ ਹੋ ਜਾ, ਲੈ ਝੋਲੀ ਵੇਖ ਵੀਰੇ ਨਾਲ।
ਹਾਂ, ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵਾਧਾ, ਸਾਰੀ ਵਲ ਢਲ ਕੱਢ ਕੇ ਸੂਣਾ।
ਹਾਂ ਹਾਂ, ਐ ਲਟ ਕੇ ਸੂਗੀ ਵੱਛੀ, ਗੱਲਾਂ ਕਰਾਊਗੀ ਵੱਛੀ ਲੇਵੇ ਵਾਲੀਆਂ।
ਹੂੰ
ਸਾਂਭੀ ਇੱਕ ਹਫ਼ਤਾ ਵੱਛੀ ਚੀਜ਼ ਹੀ ਹੋਰ ਹੋ ਜਾਣਾ ਵੀਰੇ।
ਹਾਂ, ਇਹ ਤਾਂ ਗੱਲ ਹੈਗੀ ਆ ਦੋਸਤੋ, ਬੰਬ ਬਣ ਕੇ ਸੂਣਾ ਜਦੋਂ ਤਿਆਰ ਹੋ ਜਾਂਦੀ ਹੈ।
ਹਾਂ,
ਇੱਕ ਹਫਤਾ ਬਾਈ ਦੱਸਦਾ ਹਜੇ ਕਰਮ ਵਾਲੀ ਨੇ ਲੈ ਜਾਣਾ। ਬਾਕੀ ਲੰਮਾ ਹਵਾਨਾ ਬੈਕ ਨੂੰ ਪੱਟਾਂ ਤੋਂ ਪਿੱਛੇ ਹਟਮਾ ਹਵਾਨਾ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਧੁੰਨੀ ਨੂੰ ਟੱਚ ਕਰਦਾ ਹਵਾਨਾ।
ਆ ਲੜ ਵੱਧਮਾ ਪੂਰਾ ਮਿਲਕ ਵੇਣ ਵਿਖਾ ਦੇ, ਚਾਰੇ ਪਾਸੇ ਗੁੱਟ ਜਿੰਨੀ ਮੋਟੀ ਸਟਰੋਂਗ ਆਉਂਦੀ।
ਹਾਂ, ਮਿਲਕਵੈਨ ਦੋਨੇ ਪਾਸੇ ਮੋਟੀ ਸਟਰੋਂਗ ਆਉਂਦੀ ਆ। ਮੁੱਲ ਬਾਈ ਜਾਇਜ਼ ਆ।
ਮੁੱਲ ਤਾਂ ਆਪਾਂ ਇਹਦਾ ਵੀ ਕਰਨਾ ਹੁੰਦਾ, ਤੇਰੀ ਗੱਲ ਸੱਠ ਪੈਂਹਠ ਭਲਾ ਜਿਵੇਂ ਮਰਜ਼ੀ ਕਰਾ ਲਾ, ਚੁਰੰਜਾ ਦੀ ਇਹ ਦੇ ਦਾਂਗੇ, ਭੁਲੇਖੇ ਜੇ ਪੈਂਦੇ ਰਹਿੰਦੇ, ਇੱਕ ਮੁੱਲ ਹੀ ਰੱਖ ਅੱਜ।
ਹਾਂ, ਦੋਵਾਂ ਦਾ ਇੱਕ ਮੁੱਲ ਹੀ।
ਹਾਂ, ਉਹ ਸੀ ਦਾ ਵਧਾਉਣਾ ਮੁੱਲ, ਪਰ ਚੁਰੰਜਾ ਹੀ ਰੱਖ ਇਹਦਾ ਵੀ।
ਸਹੀ ਆ।
ਹਾਂ, ਐਵੇਂ ਮੁੱਲ ਕਰਾਉਣ ਦਾ ਕੀ ਆ।
ਹਾਂ, ਮੁੱਲ ਕਰਨ ਨੂੰ ਬਾਈ ਕਹਿੰਦਾ ਭਾਵੇਂ ਪੈਂਹਠ ਕਰਾ ਲਓ, ਪਰ ਭੁਲੇਖਾ ਜਿਹਾ ਪੈਂਦਾ ਰਹਿੰਦਾ ਮੁੱਲ ਦਾ।
ਹਾਂ
ਬਾਈ ਕਹਿੰਦਾ ਦੋਵਾਂ ਦਾ ਚੁਰੰਜਾ ਚੁਰੰਜਾ ਹਜ਼ਾਰ ਮੁੱਲ।
ਹਾਂ, ਦੇ ਦਿਆਂਗੇ, ਮਾਣ ਕਰਾਂਗੇ ਤੁਹਾਡਾ ਜ਼ਰੂਰ, ਕਿਉਂਕਿ ਰੂਟੀਨ 'ਚ ਮਾਲ ਆਉਂਦਾ, ਰੂਟੀਨ 'ਚ ਆਪਾਂ ਮਾਲ ਵੇਚਣਾ।
ਸਹੀ ਆ, ਸਹੀ ਆ।
ਹਾਂ,
ਡੇਲੀ ਮਾਲ ਆਉਂਦਾ ਬਾਈ ਕਹਿੰਦਾ, ਡੇਲੀ ਆਪਾਂ ਵੇਚਦੇ ਆ, ਕੋਈ ਬਾਹਲਾ ਗੱਲ ਨਹੀਂ ਲਾਉਂਦੇ ਪਸ਼ੂ ਨੂੰ।
ਦੋ ਵਹਿੜਾਂ ਹੋਰ ਵੀ ਆਈਆਂ ਤੁਹਾਡੇ ਆਉਣ ਤੋਂ ਵੀਰੇ ਪਹਿਲਾਂ ਵਿਕ ਗਈਆਂ, ਇਹ ਬਾਅਦ ਚ ਆਈਆਂ ਵਹਿੜਾਂ, ਨਹੀਂ ਤਾਂ ਚਾਰਾਂ ਦੀ ਆਪਾਂ ਪਾ ਦੇਣੀ, ਫਿਰ ਲੇਟ ਹੋ ਗਿਆ ਤੂੰ ਆਉਣ 'ਚ ਥੋੜਾ ਜਿਹਾ।
ਠੀਕ ਆ। ਹੂੰ ਸਹੀ ਆ। ਦੋਸਤੋ, ਟੋਟਲ ਚਾਰ ਪਸ਼ੂ ਸੀ, ਦੋ ਵਹਿੜਾਂ ਆਉਣ ਤੋਂ ਪਹਿਲਾਂ ਮੇਰੇ ਸੇਲ ਹੋ ਗਈਆਂ। ਮੈਨੂੰ ਵੀ ਥੋੜਾ ਜਿਹਾ ਅੱਜ ਘਰ ਦਾ ਕੰਮ ਸੀ, ਜ਼ਰੂਰੀ ਸੀਗਾ। ਮੈਂ ਵੀ ਲੇਟ ਹੀ ਆਇਆ, ਦੁਪਹਿਰੇ ਜੇ ਘਰੋਂ ਤੁਰਿਆ ਤਾਂ ਕਰਕੇ, ਨਹੀਂ ਤਾਂ ਵੀਡੀਓ ਸਵੇਰ ਬਣਾਉਣੀ ਸੀ। ਚਾਰ ਪਸ਼ੂ ਸੀ ਪਰ ਦੋ ਸੇਲ ਹੋ ਗਿਆ, ਦੋ ਰਹਿ ਗਏ ਆ। ਇੱਕ ਬਹੁਤ ਚੰਗੀ ਚਾਰ ਦੰਦ ਟੌਪ ਦੀ ਪਹਿਲਣ ਵੱਛੀ, ਦੋ ਨੰਬਰ ਪੰਜਾਬ ਵਾਲੀ ਜਰਸੀ ਐਚ ਐਫ ਵਹਿੜਾਂ ਜਿੱਡਾ ਕੱਦ ਹੈ। ਵੀਹ ਕਿਲੋ ਮੰਨ ਕੇ ਤੁਸੀਂ ਲੈ ਲਓ, ਵੀਹ ਕਿਲੋ ਦੁੱਧ ਵੀ ਬਹੁਤ ਹੁੰਦਾ।
ਜਿੰਨਾ ਆਪਦੀ ਸਮਝ ਨਾਲ ਮਰਜ਼ੀ ਮੰਨ ਕੇ ਆਜੋ ਯਾਰ ਵੀਰੇ, ਸੀਲ ਸਲੱਗ ਪੂਰੀ ਹੋਊਗੀ ਵੱਛੀ।
ਸਹੀ ਆ,
ਹਾਂ, ਅਗਲਾ ਕਹਿ ਦਿੰਦਾ ਪਰ ਚੀਜ਼ਾਂ ਲੈਨੇ ਆ ਅਕਸਰ ਐ ਨਹੀਂ ਫਿਰ ਤੁਰ ਕੇ ਲੈਨੇ, ਤਾਂ ਹੀ ਆਪਣਾ ਮਾਲ ਜਾਇਜ਼ ਮੁੱਲ ਹੁੰਦਾ ਕਰਕੇ ਆਪਣਾ ਮਾਲ ਆਪਣਾ ਵਿਕਦਾ ਵੀਰੇ।
ਸਹੀ ਆ।
ਹਾਂ, ਨਹੀਂ ਅਗਲਾ ਜ਼ਿਆਦੇ ਭਾਅ ਨੂੰ ਤਾਂ ਹੁਣ ਆਪਣੇ ਤੇ ਲੋਕ ਵਿਸ਼ਵਾਸ ਕਰਦੇ ਆ।
ਹਾਂ
ਕੱਲ ਵੀ ਵਹਿੜ ਆਪਣੀ ਗਈ ਆ, ਬੰਦੇ ਨੇ ਆਨਲਾਈਨ ਹੀ ਮੰਗਾ ਲਈ, ਵਿਸ਼ਵਾਸ ਕਰਦੇ ਕਰਕੇ ਤਾਂ ਹੀ ਮੰਗਾ ਲਈ, ਅਗਲੇ ਨੂੰ ਵਧੀਆ ਲੱਗਦਾ ਕਰਕੇ।
ਹਾਂ, ਇਹ ਤਾਂ ਗੱਲ ਹੈਗੀ ਆ ਦੋਸਤ।
ਹਾਂ, ਆਪਦਾ ਨਿਰਖ ਪਰਖ ਕੇ ਵੀਰੇ, ਤੁਸੀਂ ਵੀ ਆਪਦੀ ਕਮਾਈ ਚੋਂ ਪੈਸੇ ਲਾਉਣੇ, ਨਿਰਖ ਪਰਖ ਕੇ ਆਪਦਾ ਤੁਸੀਂ ਪਸ਼ੂ ਲਾਓ।
ਹਾਂ ਦੋਸਤੋ, ਬਾਈ ਕਹਿੰਦਾ ਤੁਸੀਂ ਵੀ ਆਪਦੀ ਕਮਾਈ ਚੋਂ ਪੈਸੇ ਲਾਉਣੇ ਆ, ਆਪਦਾ ਨਿਰਖ ਪਰਖਣਾ ਸੌਦਾ ਕਰੋ। ਫੋਨ ਨੰਬਰ ਸਕਰੀਨ ਤੇ ਆ। ਦੋ ਟੌਪ ਦੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ, ਬਿਲਕੁਲ ਸਸਤੇ ਮੁੱਲ ਦੀਆਂ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਤਿ ਸ਼੍ਰੀ ਅਕਾਲ।